ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਣਗੇ, ਜਾਨਵਰ ਕਾਇਮ ਹੋਣਗੇ ਮਿੱਤਰੋ। ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ ਤੇ ਟਾਈਮ ਹੋ ਜੂ ਹੋ ਗਿਆ ਹੁਆ ਸਾਢੇ ਦਸ ਗਿਆਰਾਂ ਦਾ। ਸਿੱਧਾ ਉੱਠ ਕੇ ਚਾਹ ਪੀ ਕੇ ਉੱਤੇ ਹੀ ਆ ਗਏ ਆਪਾਂ, ਠੀਕ ਹੈ ਕਿ ਨਹੀਂ? ਤੇ ਅੱਜ ਸਲਾਹ ਹੈਗੀ ਹੈ ਮੇਰੇ ਵੀਰੋ ਬੱਚਿਆਂ ਦੇ ਰੰਗ ਲਾਉਣ ਦੀ, ਤੇ ਬੱਚਿਆਂ ਦੇ ਰੰਗ ਲਾਵਾਂਗੇ ਅੱਜ। ਬਾਕੀ ਘਰਦਿਆਂ ਨੇ ਕੱਪੜੇ ਵੀ ਸੁਕਾਏ ਹੋਏ ਆ। ਬਾਕੀ ਮੌਸਮ ਕਦੇ ਧੁੱਪ ਆ ਜਾਂਦੀ ਹੈ, ਕਦੇ ਵਗ ਜਾਂਦੀ ਹੈ। ਮੌਸਮ ਵੀ ਬਸ ਤੁਹਾਨੂੰ ਪਤਾ ਹੀ ਹੈ ਕਿਵੇਂ ਦਾ ਹੀ ਹੈ, ਤਿੰਨ ਚਾਰ ਦਿਨ ਹੋ ਗਏ ਹਰੇਕ ਪਾਸੇ ਹੈ। ਤੇ ਤਾਂ ਕਰਕੇ ਅੱਜ ਕਮਰੇ ਦਾ ਵੀ ਬੁਰਾ ਹਾਲ ਹੋ ਰਿਹਾ। ਚਾਦਰ ਦੇਖੋ ਬੈੱਡ ਦੀ, ਠੀਕ ਹੈ, ਝਾੜੂ ਮਾਰਨ ਵਾਲੀ ਹੋ ਰਹੀ ਹੈ ਬਾਹਰ ਵੀ, ਠੀਕ ਹੈ ਕਿ ਨਹੀਂ? ਤੇ ਬਾਕੀ ਜ਼ੁਕਾਮ ਜਿਹਾ ਵੀ ਲੱਗ ਗਿਆ ਮੈਨੂੰ। ਚਲੋ ਕੋਈ ਨਹੀਂ, ਚੋਬਰ ਨੂੰ ਆਣ ਦੋ, ਕਰਤਾ ਫੋਨ ਚੋਬਰ ਨੂੰ, ਫਿਰ ਰੰਗ ਲਾਉਂਦੇ ਆ ਤੇ ਬੱਚੇ ਛੱਤਰੀਆਂ ਤੇ ਬਿਠਾਉਂਦੇ ਆ। ਆਹੀ ਟਾਈਮ ਹੈ, ਜੇ ਗਜਾਲੇ ਗਜਾਲੇ ਫਿਰ ਕੰਮ ਔਖਾ ਹੋ ਜੂਗਾ। ਬਾਕੀ ਜਿਹੜਾ ਬੱਚਾ ਹੈਗਾ ਮੇਰੇ ਵੀਰੋ, ਇਹ ਵੀ ਦਿਖਾ ਦਈਏ ਕੀ ਕੰਡੀਸ਼ਨ ਹੈ। ਖੜ ਜਾਓ ਇੱਕ ਮਿੰਟ। ਪਹਿਲਾਂ ਨਾਲੋਂ ਤਾਂ ਮਾੜਾ ਮੋਟਾ ਮਾੜਾ ਮੋਟਾ ਸੈੱਟ ਹੈ, ਉਹ ਇਕੱਠਾ ਹੋ ਗਿਆ ਤਾਂ ਹੁਣ ਵੀ ਬਹਿੰਦਾ। ਬਾਕੀ ਕੋਈ ਨਹੀਂ, ਅੱਜ ਅੱਜ ਹੋਰ ਦੇਵਾਂਗੇ ਇਹਨੂੰ ਕਾਲੀ ਮਿਰਚ ਤੇ ਫਿਰ ਦੇਖਦੇ ਕੀ ਬਣਦਾ। ਤੇ ਆ ਗਿਆ ਜੀ ਚੋਬਰ, ਤੇ ਚਲਾ ਦਾਂਗੇ, ਨਹੀਂ ਚੱਲਿਆ ਦੇ ਦਾਂਗੇ ਗੋਲੀ ਮਿਸਤਰੀ ਵਾਲੀ ਨੂੰ।
ਚੱਲ ਪਿਆ ਉਹ।
ਜੀ ਮੇਰੇ ਵੀਰੋ, ਬੱਚੇ ਪਾ ਲਿਆਂਦੇ ਪੰਜ ਬੱਚੇ, ਠੀਕ ਹੈ ਕਿ ਨਹੀਂ? ਇਹਨਾਂ ਦੇ ਲਾਣਾ ਰੰਗ ਆਪਾਂ, ਤੇ ਇਹਨਾਂ ਨੂੰ ਇਹਨੇ ਧੁੱਪ 'ਚ ਧਰਦੇ ਆ ਤੇ ਰੰਗ ਰੁੰਗ ਕੱਢਦੇ ਆ। ਪਟਾਰੀ ਜੋ ਆਪਣੀ ਜੋ ਗੁਲਾਬੀ, ਕਾਲਾ ਤੇ ਹਰਾ, ਠੀਕ ਹੈ। ਚੋਬਰ ਕੱਢੀਆਂ ਦਾ ਰੰਗ ਦੇਦਾ ਸੀਗੇ ਹਰਾ।
ਇੱਕ ਤਾਂ ਉਹ ਦੇਦਾ ਸੱਚਾ। ਹਾਂ, ਚੱਲ ਇੱਕ ਵਾਰ ਸਾਰਾ ਨਾਲ ਲਾਈਏ ਭਰਾ।
ਹਾਂ ਚੱਲ ਕੋਈ ਨਹੀਂ, ਬਣਾਉਣ ਨੂੰ ਬਣਾ ਲਾਂਗੇ, ਚੱਲ ਕੋਈ ਨਹੀਂ ਯਾਰ, ਦੇਖਣਾ ਪਊਗਾ ਉਹ ਤਾਂ।
ਚੱਲ ਇਹ ਹੈ ਬਣਾ ਲਾਂਗੇ।
ਚਲੋ ਇੱਕ ਵਾਰੀ ਦੇਖਦੇ ਆ, ਕੋਈ ਨਹੀਂ।
ਠੰਡੇ ਭਾਈ
ਤੇ ਬਾਕੀ ਹੁਣ ਉਹ ਤਿਆਰ ਕਰਨੀ ਹੈ, ਖੜ ਜਾ। ਹਾਂਜੀ ਮੇਰੇ ਵੀਰੋ, ਡੱਕੇ ਕਰ ਲਏ ਰੈਡੀ ਦੋ, ਤੇ ਦੋ ਰੰਗ ਸੀ।
ਤੈਂ ਕਰਾਂ ਮੈਂ ਕਬੂਤਰ ਬੰਨ ਹੀ ਦਵਾਂ ਛਤਰੀਆਂ ਤੇ ਛੱਡ ਹੀ ਦਵਾਂ ਨਾਲ।
ਤੇ ਖੜ ਜਾ, ਹਾਂ ਚੱਲ ਬੰਨ ਦੇ ਤੂੰ। ਬਾਕੀ ਆ ਟਰੇ ਮੁੰਦੀ ਮਾਰਦੀ ਸੀ ਮੈਂ, ਆਹ ਗਿਫਟ ਆਈ ਸੀ ਜਿਹੜੀ ਆਪਾਂ ਨੂੰ ਭੁੱਕੀ ਤੋਂ, ਤੇ ਇਹਦੇ ਉੱਤੇ ਰੱਖ ਕੇ ਰੰਗ ਕਰਾਂਗੇ ਵੀ ਥੱਲੇ ਰੰਗ ਨਹੀਂ ਲੱਗਣਾ ਯਾਰ ਮੰਜੇ ਤੇ, ਠੀਕ ਹੈ ਕਿ ਨਹੀਂ? ਇਹਦੇ ਉੱਤੇ ਲੱਗ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਕਦੇ ਧੁੱਪ ਆ ਜਾਂਦੀ ਹੈ, ਕਦੇ ਛਾਂ, ਹੁਣ ਤੁਹਾਡੇ ਸਾਹਮਣੇ ਆ, ਹੁਣ ਧੁੱਪ ਸੀ, ਹੁਣ ਛਾਂ ਆ ਗਈ। ਚਲੋ ਕੋਈ ਨਹੀਂ, ਇਹ ਤਾਂ ਚੱਲਦਾ ਹੀ ਰਹਿਣਾ, ਆਪਾਂ ਆਪਦਾ ਕੰਮ ਕਰੀਏ, ਠੀਕ ਹੈ ਕਿ ਨਹੀਂ? ਬੱਚਿਆਂ ਨੂੰ ਛੇਤੀ ਛੇਤੀ ਰੰਗ ਕਰੀਏ ਤੇ ਤੁਹਾਨੂੰ ਦਿਖਾਉਂਦੇ ਆ ਫਿਰ, ਐਵੇਂ ਲੇਟ ਹੋਣ ਦਾ ਕੀ ਫਾਇਦਾ। ਹਾਂਜੀ ਮੇਰੇ ਵੀਰੋ, ਟੋਰੀ ਕਰਤੀ ਇੱਕ ਬੱਚੇ ਦੀ, ਓਕੇ। ਰੰਗ ਚੈੱਕ ਕਰੋ, ਜਮਾ ਘੈਂਟ ਲੱਗਿਆ ਮੇਰੇ ਵੀਰੋ। ਬਾਕੀ ਯਾਰ ਫੁੰਜਾ ਲਿਬੜ ਰਿਹਾ ਸੀ ਇਹਦਾ, ਤਾਂ ਕਰਕੇ ਥੋੜਾ ਰੰਗ ਉਹ ਚੜਿਆ ਨਹੀਂ, ਵੈਸੇ ਚੜ ਵੀ ਗਿਆ, ਐ ਜੀ ਕੋਈ ਗੱਲ ਨਹੀਂ। ਬਾਕੀ ਚੋਬਰ ਸੁਕਾਈ ਜਾਂਦਾ, ਤੇ ਇਹਦੇ ਹੀ ਕਰਾਂਗੇ ਟੋਰੀ ਤੇ ਦੋਨੇ ਕਾਂਤਰਾ ਕਰਦੀ ਹੈ ਹਨਾ, ਟੂਸੇ ਕੇ ਕਾਂਤਰਾ ਕਾਂਤਰਾ ਕਰ ਦਾਂਗੇ, ਗੁਲਾਬੀ ਕਾਂਤਰਾ ਕਰ ਦਾਂਗੇ।
ਕੰਤ
ਤੇ ਹਰਾ ਰੰਗ ਜੇ ਮੂਡ ਬਣਿਆ ਬਣਾ ਲਾਂਗੇ, ਬਾਕੀ ਤਾਂ ਦੇਖਣਾ ਬੂਆ ਪਿਆ ਵੀ ਹੈ ਕਿ ਨਹੀਂ, ਤੇ ਦੇਖਦੇ ਆ, ਚਲੋ ਕੋਈ ਨਹੀਂ।
ਇੰਨਾ ਕੀ ਲੱਗਦਾ ਹਰਾ ਤਾਂ ਮੈਂ ਤਾਂ ਕੀ ਲੱਗੂਗਾ।
ਜੀ ਡਰਾਇਰ ਵੀ ਚੱਕ ਲਿਆ ਏ ਤੇ ਇੱਕ ਕਾਂਤਰ ਕਰਤੀ ਬੱਚੇ ਦੀ, ਸਹੀ ਕਰਕੇ ਦਿਖਾ ਇੱਧਰ ਪੱਲਾ ਖੋਲ ਕੇ। ਲੋ ਜੀ, ਤੇ ਡਰਾਇਰ ਨਾਲ ਸੁਕਾ ਦਈਏ।
ਵੈਸੇ ਗਰਮ ਹਵਾ ਨਹੀਂ ਮਾਰਦੀ ਬਾਬਿਓ, ਠੰਡੀ ਵਾਲੀ ਡਰਾਇਰ ਹੈ ਇਹ।
ਟ੍ਰੈਕਟਰ ਤਿਆਰ ਕਰੀਏ।
ਮੇਰੇ ਵੀਰੋ ਦੂਜੀ ਕਾਂਤਰ ਕਰਤੀ ਬੱਚੇ ਦੀ ਤੇ ਚੋਬਰ ਵਗ ਗਿਆ ਬਾਬੇ, ਉਹਦਾ ਦਾਦਾ ਆ ਗਿਆ ਸੀ ਬੁਲਾਣ। ਹੁਣ ਆਪਾਂ ਯਾਰ ਕੰਮ ਪੈਂਦਾ, ਜਾਣਾ ਵੀ ਪੈਂਦਾ, ਤਾਂ ਕਰਕੇ ਭੇਜਤਾ ਚੋਬਰ ਤੇ ਇਕੱਲੇ ਨੇ ਰੰਗ ਕਰਿਆ ਇਹ। ਤੇ ਮੈਂ ਦਿਖਾਦਾ ਤੁਹਾਨੂੰ, ਖੜ ਜਾਓ, ਇਹ ਕਰੋ ਚੈੱਕ। ਇਹ ਕਾਂਤ ਇਕੱਲੇ ਨੇ ਕਰੀ ਹੈ। ਚਲੋ ਜਿਵੇਂ ਵੀ ਹੋਇਆ, ਕੱਲਾ ਜਣਾ ਯਾਰ, ਠੀਕ ਹੈ ਕਿ ਨਹੀਂ, ਤਾਂ ਕਰਕੇ। ਤੇ ਬਾਕੀ ਸੁਕਾ ਲਈਏ, ਫਿਰ ਇਹਨੂੰ ਛੱਡਦੇ ਹਾਂ ਆਪਾਂ। ਮੇਰੇ ਵੀਰੋ ਹੁਣ ਛੱਡਦੇ ਹਾਂ ਬੱਚਾ ਆਪਾਂ, ਠੀਕ ਹੈ ਕਿ ਨਹੀਂ, ਤੇ ਦੇਖਦੇ ਹਾਂ ਰੰਗ ਕਿਵੇਂ ਲੱਗਦਾ ਮੇਰੇ ਵੀਰੋ। ਓ ਹੋ ਹੋ, ਤਾਰ ਤੇ ਕਿੱਥੇ ਬਹਿ ਗਿਆ ਤੂੰ? ਆਹੀ ਪੰਗਾ ਹੈ ਬਾਬਿਓ ਤਾਰਾਂ ਦਾ, ਆਹੀ ਪੰਗਾ ਹੈ। ਇਹਦਾ ਤਾਂ ਉੱਡਿਆ ਵੀ ਨਹੀਂ ਜਾਈ ਜਾਂਦਾ, ਗਿੱਲਾ ਇਹ ਫੰਗ ਕਰਕੇ ਹੋ ਗਿਆ ਹਨਾ ਮੇਰੇ ਹਿਸਾਬ ਨਾਲ। ਖੜ ਜਾ ਖੜ ਜਾ ਖੜ ਜਾ ਖੜ ਜਾ, ਲੈ ਚੱਲ। ਲੋ ਜੀ, ਇੱਕ ਬੱਚੇ ਦੇ ਕਰਤਾ ਰੰਗ ਆਪਾਂ, ਠੀਕ ਹੈ। ਤੇ ਬਾਬੇ ਯਾਰ ਚੋਬਰ ਵਗ ਗਿਆ, ਹੁਣ ਇਕੱਲੇ ਜਣੇ ਨੂੰ ਬਹੁਤ ਔਖਾ ਹੋਊਗਾ, ਠੀਕ ਹੈ। ਇੱਕ ਕੱਪੜੇ ਸੁਕਾ ਰੱਖਿਆ ਵਿੱਚ ਯਾਰ, ਤਾਰਾਂ ਅੜਦੀਆਂ, ਬਹੁਤ ਪੰਗਾ ਹੈ ਯਾਰ, ਹੁਣ ਕੀ ਕਰੀਏ ਦੱਸੋ। ਇੱਕ ਦਾ ਬਿਠਾਤਾ ਤੇ ਇੱਕ ਦੇ ਹੀ ਕਰਿਆ ਹਲੇ ਰੰਗ, ਤੇ ਹੁਣ ਕਰਦੇ ਆ ਇਕੱਠਿਆਂ ਤੇ ਕਰਕੇ ਇਕੱਠਿਆਂ ਨੂੰ ਹੀ ਛੱਡਾਂਗੇ ਹਨਾ, ਐਂ ਹੀ ਕਰਦੇ ਆ ਹੁਣ, ਹੋਰ ਤਾਂ ਕੀ ਇਲਾਜ ਹੈ ਜੀ ਮੇਰੇ ਵੀਰੋ। ਤੇ ਤੇ ਕੈਪਰੀ ਪਾਈ ਹੋਈ ਹੈ, ਕੋਈ ਨਹੀਂ ਬਾਬਿਓ। ਤੇ ਆਹ ਕਰੋ ਚੈੱਕ, ਇੱਕ ਕਾਂਤ ਕਰਤੀ ਹੈ ਇਹਦੀ, ਠੀਕ ਹੈ ਕਿ ਨਹੀਂ। ਇੱਕੋ ਹੀ ਕਰੀਏ ਆ ਬੱਚੇ ਦੀ ਕਾਂਤ, ਕਿਉਂਕਿ ਬਾਬਿਓ ਤੁਹਾਨੂੰ ਪਤਾ ਹੀ ਹੈ ਇਕੱਲਾ ਯਾਰ ਮੈਂ। ਇੱਕ ਕਰਤੀ ਤੇ ਜੇ ਇੱਕ ਹੋਰ ਕਰਨੀ ਹੋਈ, ਦੋਨੇ ਕਰਨੀਆਂ ਹੋਈਆਂ, ਠਹਿਰ ਕੇ ਕਰ ਦਾਂਗੇ। ਚੋਬਰ ਗਿਆ ਪਲਾਟ 'ਚ ਮਿੱਟੀ ਪਾਣ, ਤਾਂ ਕਰਕੇ ਇੱਕੋ ਕਰੀਏ। ਤੇ ਇੱਕ ਵਾਰ ਨਿਸ਼ਾਨੀਆਂ ਜੀਆਂ ਲਾ ਕੇ ਛੱਡਣੀ ਆ, ਇੱਧਰ ਉੱਧਰ ਵਾਗੇ ਲੈ ਤਾਂ ਆਵਾਂਗੇ, ਤਾਂ ਕਰਕੇ ਆ ਇੱਕੋ ਕਾਂਤ ਕਰਤੀ ਇਹਦੀ ਮੇਰੇ ਵੀਰੋ, ਕਰੋ ਚੈੱਕ। ਲੋ ਜੀ, ਉਹ ਵਾਗੇ ਦੋਨੇ ਭਾਈਆਂ ਦੀ ਕਰਤੀ, ਉਹਦੇ ਕਰਤੇ ਦੋਨੇ ਗੁਲਾਬੀ ਕਾਂਤ ਹਰੀ ਟੋਰੀ ਤੇ ਉਹਦੀ ਕੱਲੀ ਕਾਲੀ ਕਾਂਤ ਕਰਤੀ, ਠੀਕ ਹੈ। ਤੇ ਹੁਣ ਚੱਲਦੇ ਆ ਅੰਦਰ ਤੇ ਦਿਖਾ ਤੇ ਟਾਈਮ ਲੈਪਸ ਦੀ ਮਦਦ ਨਾਲ ਦਿਖਾਵਾਂ ਵੀ ਮੈਂ ਕਿਵੇਂ ਰੰਗ ਕਰੀ ਜਾਂਦਾ, ਉਹ ਵੀ ਦਿਖਾ ਦੇਣਾ ਬਾਬਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਲਾ ਕੇ ਨਾ ਫੋਨ ਸਾਈਡ ਤੇ ਕੱਲਾ ਜਣਾ ਕਰੀ ਜਾਂਦਾ ਰੰਗ, ਦੇਖਿਓ ਕਿਵੇਂ ਕਰੀ ਜਾਂਦਾ ਮੈਂ। ਲੋ ਜੀ, ਬੱਚੇ ਦੀ ਟੋਰੀ ਕਰਤੀ ਤੁਹਾਡੇ ਸਾਹਮਣੇ, ਟਾਈਮ ਲੈਪਸ ਨਾਲ ਦਿਖਾਤਾ ਤੁਹਾਨੂੰ ਵੀ ਮੈਂ ਕਿਵੇਂ ਕਰੀ ਜਾਂਦਾ। ਤਾਂ ਕਰਕੇ ਥੋੜਾ ਥੋੜਾ ਰੰਗ ਲਾਈ ਜਾਂਦੇ ਆਪਾਂ ਤੇ ਜ਼ਿਆਦਾ ਨਾ ਲੱਗੇ ਯਾਰ, ਐਵੇਂ ਬੱਚਾ ਲਿਬੜ ਜੂਗਾ ਇਕੱਲੇ ਤੋਂ, ਕੀ ਫਾਇਦਾ। ਉਹ ਤਾਂ ਸੌਖਾ ਤਰੀਕਾ ਹੈ ਵੀ ਅਜੀ ਵੀ ਕੋਈ ਗੱਲ ਨਹੀਂ। ਵੈਸੇ ਆਪਾਂ ਬਾਹਲਾ ਕਿਉਂ ਲਵੇੜਨਾ ਬੱਚੇ ਨੂੰ, ਠੀਕ ਹੈ ਕਿ ਨਹੀਂ? ਇੱਕ ਵਾਰ ਤਾਂ ਨਿਸ਼ਾਨੀਆਂ ਲਾਣੀਆਂ, ਇੱਕ ਵਾਰੀ ਜਦੋਂ ਗਿੱਜ ਗਏ, ਜਦੋਂ ਅਗਲੀ ਵਾਰੀ ਕੱਢਾਂਗੇ ਉਦੋਂ ਘੈਂਟ ਘੈਂਟ ਰੰਗ ਕਰ ਦਾਂਗੇ ਜਮਾਂ। ਹੁਣ ਵੀ ਵੈਸੇ ਘੈਂਟ ਘੈਂਟ ਹੀ ਕਰੀ ਜਾਂਦੇ ਆ, ਕੱਲੀ ਟੋਰੀ ਕਰਤੀ ਇਹਦੀ। ਤੇ ਲੋ ਜੀ ਛੱਡਤਾ। ਲੋ ਜੀ, ਕਿੰਨੀ ਘੈਂਟ ਲੱਗਦੀ ਹੈ ਟੋਰੀ। ਉਹ ਵਗ ਗਿਆ ਬੱਚਾ। ਤੇ ਥੋੜਾ ਥੋੜਾ ਰੰਗ ਹੀ ਘੈਂਟ ਲੱਗਦਾ ਹੁੰਦਾ, ਬਾਹਲਾ ਜਿਹਾ ਲਵੇੜਦੇ ਜੀ ਯਾਰ ਆਪਾਂ ਉਹ ਫਿਰ ਲਾ ਲਓ ਟੋਰੀ ਕਰਤੀ, ਨਾਲ ਟੁੱਸੇ ਕਰ ਦੋ ਜਾਂ ਗਾਂਤਰਾ ਕਰ ਦੋ, ਠੀਕ ਹੈ। ਹਾਂਜੀ ਮੇਰੇ ਵੀਰੋ, ਇਹਦੀ ਕਰਤੀ ਗੁਲਾਬੀ ਬਗਲ, ਠੀਕ ਹੈ ਕਿ ਨਹੀਂ? ਤੇ ਖੋਲ ਕੇ ਦਿਖਾਈਏ ਇਹ, ਖੜ ਜਾਓ ਖੜ ਜਾਓ ਬਾਪੇ, ਕਰੋ ਚੈੱਕ ਮੇਰੇ ਵੀਰੋ, ਗੁਲਾਬੀ ਬਗਲ ਕਰਤੀ ਇਹਦੀ। ਤੇ ਇਹਨੂੰ ਛੱਡਦੀ ਆ ਹੁਣ। ਲੋ ਜੀ ਛੱਡਤਾ ਤੇ ਆਪੇ ਵਗ ਜੂਗਾ ਉੱਥੇ। ਤੇ ਮਾੜੇ ਮੋਟੇ ਇਹਦੇ ਫੰਖ ਵੀ ਮੇਰੇ ਤੋਂ ਥੋ- ਥੱਲੋਂ ਥੋੜੇ ਜਿਹੇ ਪੱਟੇ ਗਏ, ਬਾਹਲਾ ਹੱਸਦਾ ਸੀ ਯਾਰ ਬਾਬੇ ਇਹ, ਤਾਂ ਕਰਕੇ ਖਿੱਚ ਪੈ ਗਈ ਤੇ ਥੋੜਾ ਜਿਹਾ ਫੰਗ ਜੇ ਪੱਟੇ ਗਏ। ਚੱਲ ਚੱਲ ਉਧਰਲੀ ਛਤਰੀ ਤੇ ਚੱਲ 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 ਚੱਲ, ਚੱਲਦਾ ਨਹੀਂ, ਜਾਂਦਾ ਨਹੀਂ। ਲਓ ਜੀ ਓਕੇ ਹੈ। ਤੇ ਇੱਕ ਬੱਚਾ ਰਹਿ ਗਿਆ ਹੁਣ ਆਪਣਾ। ਤੇ ਬਾਕੀ ਸਾਰਿਆਂ ਦੇ ਕਰਕੇ ਇੱਕ ਵਾਰੀ ਦੁਬਾਰਾ ਰੰਗ ਦਿਖਾ ਦਾਂਗੇ, ਵਧੀਆ ਸੁੱਕ ਜੂਗਾ ਤਾਂ ਕਰਕੇ। ਤੇ ਐਨੇ ਚੋਬਰ ਵੀ ਆ ਜੂਗਾ ਫਿਰ, ਨਹੀਂ ਤਾਂ ਸ਼ਾਮ ਨੂੰ ਦਿਖਾ ਦਾਂਗੇ ਰੰਗ, ਕੋਈ ਨਹੀਂ। ਕਿ ਤਾਂ ਸ਼ਾਮ ਨੂੰ ਯਾਰ ਪ੍ਰੋਪਰ ਰੰਗ ਕਰ ਦਈਏ। ਜਿਹੜੇ ਬੱਚਿਆਂ ਨੇ ਥੋੜਾ ਥੋੜਾ ਰੰਗ ਕਰਿਆ, ਮਤਲਬ ਜਿਹੜਾ ਕਰਨਾ ਸੀ ਉਹ ਨਹੀਂ ਹੋ ਸਕਿਆ, ਤੇ ਤਾਂ ਕਰਕੇ ਸ਼ਾਮ ਨੂੰ ਕੀ ਪਤਾ ਚੋਬਰ ਆ ਜੇ, ਫਿਰ ਕਰ ਦਈਏ ਰੰਗ, ਐ ਵੀ ਕਰ ਲਾਂਗੇ, ਉਹ ਤਾਂ ਦੇਖ ਲਾਂਗੇ। ਚਲੋ ਬਾਕੀ ਨਿਸ਼ਾਨੀਆਂ ਲਾਣੀਆਂ ਸੀ ਬਾਬਿਓ, ਨਿਸ਼ਾਨੀਆਂ ਲਾਤੀਆਂ। ਤੇ ਇੱਕ ਬੱਚਾ ਰਹਿ ਗਿਆ। ਤੇ ਇਹਦੇ ਭਾਈ ਦੇ ਘਰੇ ਕਰਿਆ ਸੀ ਆਪਾਂ, ਇਹਦੇ ਭਾਈ ਦੇ ਕੀ ਕਰ, ਹਾਂ ਇਹਦੇ ਭਾਈ ਦੇ ਕਰੀ ਸੀ ਕਾਲੀ ਟੋਰੀ ਕਰੀ ਸੀ, ਕਾਲੀ ਟੋਰੀ। ਤੇ ਇਹਦੇ ਦੇਖਦੇ ਹਾਂ ਕੀ ਹੋਊਗਾ, ਇਹਦੇ ਵੀ ਮੇਰੇ ਹਿਸਾਬ ਨਾਲ ਦੇਖਦੇ ਹਾਂ। ਚਲੋ ਖੜ ਜਾਓ। ਆ ਬੱਚਾ ਰਹਿ ਗਿਆ ਸੀ ਬਾਬਿਓ, ਤੇ ਇਹਦੇ ਮੈਂ ਕਹਿੰਦਾ ਬਾਅਦ ਚ ਹੀ ਕਰ ਦਾਂਗੇ, ਹਲੇ ਯਾਰ ਲਿਬੜਿਆ ਜਿਹਾ ਪਿਆ, ਨਾਲੇ ਕੋਈ ਰੰਗ ਦਿਮਾਗ 'ਚ ਵੀ ਨਹੀਂ ਹੈ ਕੀ ਕਰੀਏ ਇਹਦਾ। ਇਹਦੀ ਆ ਬਗਲ ਹੋ ਸਕਦੀ ਹੈ ਹੁਣ ਇਸ ਟਾਈਮ, ਤਾਂ ਕਰਕੇ ਚਲੋ ਬਾਅਦ ਚ ਕਰ ਦਾਂਗੇ ਇਹਦਾ ਤੇ ਉਹਦਾ। ਆ ਦੇਖਿਓ ਜਮਾਂ ਹੀ ਯਾਰ ਫੁੰਜਾ ਡਿੱਗੀ ਬੈਠਾ ਯਾਰ ਬੱਚਾ ਯਾਰ, ਕੀ ਚੱਕਰ ਹੈ? ਕਮੈਂਟਾਂ 'ਚ ਦੱਸਿਓ ਯਾਰ ਜ਼ਰੂਰ ਯਾਰ। ਬਾਹਲਾ ਹੀ ਊਂ ਤਾਂ ਸੈੱਟ ਜਦੋਂ ਆਪਾਂ ਆਉਂਦੇ ਆ, ਜਦੋਂ ਇਕੱਲਾ ਰਹਿੰਦਾ ਸੁਸਤ ਸੁਸਤ ਜਿਹਾ ਹੋ ਜਾਂਦਾ ਹਨਾ। ਚਲੋ ਤੇ ਇਹਨੂੰ ਤੇ ਇਹਨੂੰ ਬਾਅਦ 'ਚ ਰੰਗ ਕਰ ਦਾਂਗੇ। ਤੇ ਇਹਦੀ ਤਾਂ ਨਿਸ਼ਾਨੀ ਹੈਗੀ ਆ, ਇਹਦੇ ਫੁੰਸੀਆਂ ਹੋ ਰਹੀਆਂ ਯਾਰ, ਦੇਖਿਓ ਕਿੰਨੀਆਂ ਹੋ ਗਈਆਂ ਯਾਰ। ਚਲੋ ਯਾਰ ਕੀ ਕਰ ਸਕਦੇ ਹਾਂ ਹੁਣ ਆਪਾਂ, ਆਪੇ ਹੋ ਜੂਗੀ ਸੈਟਿੰਗ ਵੈਟਿੰਗ। ਤੇ ਸਾਰਿਆਂ ਬੱਚਿਆਂ ਤੇ ਕਰਤੇ ਰੰਗ, ਓਕੇ ਆ। ਪੰਜ ਬੱਚੇ ਬਿਠਾਤੇ, ਇੱਕ ਅੰਦਰ ਹੈ। ਕਿਉਂ ਨੂੰ ਬਿਠਾ ਕੇ ਦੇਖੀਏ, ਉਹਨੂੰ ਲੈ ਕੇ ਆਈਏ, ਧੁੱਪ ਗਈ ਤਾਂ ਧੁੱਪੇ ਸਹੀ ਹੋ ਜੇ ਹਨਾ। ਤੇ ਖੜ ਜਾਓ ਇੱਕ ਮਿੰਟ, ਇਹਨੂੰ ਵੀ ਲੈ ਹੀ ਚੱਲਦੇ ਆ ਬਾਹਰ। ਆਇਆ ਯਾਰ, ਜਿਹੜਾ ਅੱਜ ਵਲੋਗ ਸੋਚਿਆ ਸੀ ਬਾਬੇ, ਉਹ ਬਣਿਆ ਨਹੀਂ। ਲੈ ਬੋਲ, ਲੈ ਲੈ ਲੈ, ਚੱਲ ਨਾ ਓਏ ਤੂੰ ਓਏ। ਜਿਹੜਾ ਅੱਜ ਵਲੋਗ ਸੋਚਿਆ ਉਹ ਬਣਿਆ ਨਹੀਂ ਆਪਣੇ ਤੋਂ, ਬਣਿਆ ਤਾਂ ਨਹੀਂ ਯਾਰ। ਤੇ ਚੋਬਰ ਵਗ ਗਿਆ, ਚੋਬਰ ਦਾ ਦਾਦਾ ਆ ਗਿਆ, ਕਹਿੰਦਾ ਪਲਾਟ 'ਚ ਮਿੱਟੀ ਪਾਣੀ ਹੈ, ਤਾਂ ਕਰਕੇ ਤਾਂ ਕਰਕੇ ਨਹੀਂ ਬਣਿਆ। ਹੋਰ ਤਾਂ ਚਲੋ ਕੋਈ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਛਤਰੀਆਂ ਇੱਕ ਛਤਰੀ ਤੇ ਬੰਨ ਦਿੰਨੇ ਆ ਕਬੂਤਰ ਇੱਕ ਹੋਰ, ਤੇ ਉੱਚੀਆਂ ਕਰ ਦਿੰਨੇ ਆ, ਵਧੀਆ ਉਡਾਰੀਆਂ ਮਾਰਨਗੇ ਇੱਧਰ ਉੱਧਰ। ਲਓ ਜੀ ਮੇਰੇ ਵੀਰੋ, ਲਾਤੀਆਂ ਦੋਨੇ ਛਤਰੀਆਂ, ਇੱਧਰ ਬੰਨਤੀ ਕਬੂਤਰੀ, ਉੱਧਰ ਕਬੂਤਰ ਬੰਨ ਰੱਖਿਆ, ਤੁਹਾਨੂੰ ਪਤਾ ਹੀ ਹੈ। ਆ ਕਰੋ ਚੈੱਕ ਰੰਗ, ਤੇ ਆਪੇ ਉਡਾਰੀਆਂ ਮਾਰਦੇ ਰਹਿਣਗੇ। ਤੇ ਜਿਹੜਾ ਬੱਚਾ ਢਿੱਲਾ ਆਇਆ ਸੀਗਾ, ਉਹਨੂੰ ਜਾਲ 'ਚ ਪਾ ਕੇ ਮੈਂ ਇੱਧਰ ਧੁੱਪੇ ਬਿਠਾਤਾ। ਮੈਂ ਕਿਹਾ ਯਾਰ ਖੋਲਦੇ ਨਹੀਂ ਇਹਨੂੰ, ਖੋਲਦੇ ਤਾਂ ਨਹੀਂ, ਐਵੇਂ ਜ਼ੋਰ ਲਾਊਗਾ, ਪਹਿਲਾਂ ਹੀ ਬਿਮਾਰ ਹੈ ਹੈ ਮਿੱਤਰੋ, ਤਾਂ ਕਰਕੇ। ਬਾਕੀ ਬੈਠੇ ਆ ਸਾਰੇ ਹੁਣ, ਵਧੀਆ ਧੁੱਪ ਲੱਗੂਗੀ ਅੱਜ ਇਹਨਾਂ ਨੂੰ, ਹੈਗੀ ਆ ਧੁੱਪ ਮਾੜੀ ਮੋਟੀ, ਗਰਮੀ ਵੀ ਹੈਗੀ ਅੱਜ। ਤੇ ਉਹ ਮੂੰਹ ਉਹ ਚੁੰਝ ਪੱਟ ਰੱਖੀ ਦੇਖੋ, ਕੋਈ ਨਹੀਂ ਆਪੇ ਸੈੱਟ ਹੋ ਜਾਣਗੇ। ਬਾਕੀ ਰੰਗ ਰੁੰਗ ਸਾਂਭੀਏ ਯਾਰ, ਇਹ ਸ਼ਾਮ ਨੂੰ ਦੇਖ ਲਾਂਗੇ, ਜੇ ਬਣਿਆ ਮੂਡ ਪ੍ਰੋਪਰ ਰੰਗ ਕਰ ਦਾਂਗੇ, ਜਿੰਨਾ ਦੇ ਥੋੜਾ ਥੋੜਾ ਰੰਗ ਕਰਿਆ ਮਤਲਬ। ਆਹ ਦੇਖ ਲਓ ਯਾਰ, ਇਹਦੀ ਇਹਦੀ ਗੰਦੀ ਆਦਤ ਹੈ, ਪਤਾ ਨਹੀਂ ਕੀ ਭਾਲਦਾ ਯਾਰ, ਬਹੁਤ ਗੁੱਸਾ ਚੜਦਾ ਇਹ ਤੇ ਮੈਨੂੰ ਯਾਰ, ਇਹ ਹੀ ਬੜੇ ਤੰਗ ਕਰਦੇ ਆ। ਇਹ ਤੇ ਮੈਨੂੰ ਪਤਾ ਨਹੀਂ ਮਾਣ ਵੀ ਸੀਗਾ, ਮੈਨੂੰ ਲੱਗਿਆ ਇਹ ਕੁਛ ਕਰਕੇ ਦਿਖਾਊਗਾ, ਇਹ ਤਾਂ ਬਹਿੰਦਾ ਹੀ ਖੁੱਡੇ ਤੇ ਵੜਦਾ ਸਿੱਧਾ, ਪਤਾ ਨਹੀਂ ਕੀ। ਇਹਦਾ ਭਾਈ ਸਹੀ ਹੈ ਫਿਰ ਵੀ, ਇਹ ਥੋੜਾ ਜਿਹਾ ਉਹ ਹੈ। ਚਲੋ ਕੋਈ ਨਾ, ਓਕੇ ਆ ਬਾਬਿਓ, ਬਸ ਆਪੇ ਉੱਡ ਲੈਣਗੇ ਉੱਡਣਾ ਹੋਇਆ। ਬੈਠੇ ਆਪਾਂ ਧੱਕਾ ਜਮਾ ਨਹੀਂ ਕਰਦੇ ਅੱਜ ਇਹਨਾਂ ਨਾਲ, ਜਿਹਨੇ ਉੱਡਣਾ ਹੋਇਆ ਆਪੇ ਉੱਡਣਗੇ, ਹਲੇ ਨਹੀਂ ਕਰਦੇ ਧੱਕਾ, ਪੰਦਰਾਂ ਦਿਨਾਂ ਬਾਅਦ ਕਰਾਂਗੇ, ਕਿਉਂਕਿ ਹਲੇ ਛੋਟੇ ਨੇ, ਉਦੋਂ ਤਿਆਰ ਹੋ ਜਾਣਗੇ ਪੂਰੇ, ਫਿਰ ਧੱਕਾ ਕਰਨਾ ਬਣਦਾ ਵੀ ਹੈ। ਉਹ ਛੋਟਿਆਂ ਨੂੰ ਧੱਕਾ ਕਰੀ ਜਾਈਏ। ਆ ਦੇਖੋ ਲੈ, ਸਿੱਧਾ ਖੁੱਡੇ ਨੂੰ, ਸਿੱਧਾ ਖੁੱਡੇ ਨੂੰ, ਕੀ ਇਹਦਾ ਕਰੇ ਬੰਦਾ ਯਾਰ। ਐ ਤਾਂ ਛਤਰੀਆਂ ਨੂੰ ਵੀ ਜਾਂਦਾ ਕਬੂਤਰ, ਖੁੱਡੇ ਦੀ ਬਾਹਲੀ ਚੱਸ ਕਰਦਾ ਆ ਬੱਚਾ ਯਾਰ, ਪਤਾ ਨਹੀਂ ਕਿਉਂ। ਜਿਹਦੇ ਆਪਾਂ ਰੰਗ ਨਹੀਂ ਲਾਇਆ ਲਾਸਟ 'ਚ, ਉਹ ਬੱਚਾ ਜਿਹਦੇ ਫੁੰਸੀਆਂ ਹੋ ਰਹੀਆਂ। ਛੱਡੋ ਯਾਰ ਬਾਬੇ, ਆਪੇ ਉੱਡ ਜੂਗਾ ਜੇ ਉੱਡਣਾ ਆਇਆ ਹਨਾ, ਕਿਉਂ ਪੰਗੇ ਲਈਏ ਐਵੇਂ, ਫਿਰ ਬਹਿ ਗਿਆ ਟੈਂਕੀ ਤੇ ਕਿਸੇ ਦੀ ਤੇ ਫਿਰ ਪੰਗਾ ਹੋ ਜੂਗਾ, ਆਪਾਂ ਛੇੜਦੇ ਨਹੀਂ। ਬਾਕੀ ਆ ਕਮਰੇ ਦਾ ਹਾਲ ਦੇਖੋ ਯਾਰ, ਆ ਵੀ ਨਹੀਂ ਬੰਦ ਹੋਈ ਜਾਂਦਾ, ਆਹ ਕੰਬਲ ਧਰਤਾ ਇਹਦੇ ਵਿੱਚ, ਠੀਕ ਹੈ। ਆਹ ਨੈਪਕਿਨ ਪਤਾ ਨਹੀਂ ਹੁਣ ਕਿੱਥੋਂ ਆਇਆ ਯਾਰ, ਇਹ ਕੰਬਲ ਕੱਢਣਾ ਪਊਗਾ, ਇਹ ਕੰਬਲ ਕਰਕੇ ਬੰਦ ਨਹੀਂ ਹੋਈ ਜਾਂਦਾ। ਬਾਕੀ ਆ ਗੰਦ ਦੇਖਿਓ ਕਿੰਨਾ ਮੱਚ ਰਿਹਾ, ਸਾਰਾ ਕੁਝ ਪੁੱਠਾ ਹੀ ਹੋ ਰਿਹਾ ਯਾਰ, ਸਿੱਧਾ ਇੱਕ ਵੀ ਨਹੀਂ ਹੈਗਾ। ਜੀ ਮੇਰੇ ਵੀਰੋ, ਚੱਲ ਪਏ ਆ ਮੈਡੀਕਲ ਤੇ, ਜਾ ਕੇ ਆਣਾ, ਦਵਾਈ ਜੀ ਲੈ ਕੇ ਆਣੀ, ਫੜ ਕੇ ਲਿਆਣੀ ਹੈ। ਤੇ ਬਾਬੇ ਬੱਚੇ ਹੀ ਛੱਡਿਆ ਆਪਾਂ, ਡਾਰੀ ਵਾਲੇ ਤਾਂ ਹੋ ਗਏ ਬਾਬੇ, ਕੋਈ ਡਰ ਵਾਲੀ ਗੱਲ ਨਹੀਂ, ਤੇ ਭੱਜ ਗਏ ਤਾਂ ਭੱਜ ਗਏ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਆ ਗਏ ਉੱਤੇ, ਦਵਾਈ ਦਵਾਈ ਲੈ ਆਏ ਸੀ, ਤੇ ਜਾਣਾ ਤਾਂ ਹੁਣ ਫੇਰ ਹੈ ਦੁਕਾਨ ਤੇ, ਗੱਡੀ ਕਢਾ ਕੇ ਲਿਆਣੀ ਹੈ, ਗੱਡੀ ਕਢਾ ਕੇ ਲਿਆਣੀ ਹੈ। ਤੇ ਮੈਂ ਕਿਹਾ ਨਿਗਾਹ ਮਾਰੀ ਜਾਈਏ ਬੱਚੇ ਕਿੱਥੇ ਥੱਲੇ ਥੁੱਲੇ ਨਾ ਆਏ ਬੈਠੇ ਹੁਣ। ਬਾਕੀ ਇਹ ਬੱਚਾ ਵੀ ਥੱਲੇ ਛੱਡ ਰੱਖਿਆ ਯਾਰ, ਐਂ ਤਾਂ ਕੀ ਹੁੰਦਾ ਹਨਾ ਇਹਦੇ, ਐਂ ਤਾਂ ਬਿੱਲੀ ਕਿੱਥੇ ਖੋਲ ਸਕਦੀ ਇਹਨੂੰ, ਹੈ ਕਿ ਨਹੀਂ? ਚਲੋ ਕੋਈ ਨਹੀਂ, ਬੈਠਾ ਰਹਿਣ ਦੋ ਇਹਨੂੰ ਯਾਰ। ਤੇ ਉੱਤੇ ਬੱਚੇ ਪੂਰੇ ਨੇ, ਇੱਕ ਦੋ ਤਿੰਨ ਚਾਰ ਪੰਜ ਬੱਚੇ ਪੂਰੇ ਨੇ ਮੇਰੇ ਵੀਰੋ। ਤੇ ਛੇਤੀ ਛੇਤੀ ਗੱਡੀ ਕਢਾ ਲਈਏ ਤੇ ਫਿਰ ਉੱਤੇ ਆ ਕੇ ਬਹਿ ਜਾਂਗੇ ਇਹਨਾਂ ਦੀ ਨਿਗਾਹ ਤੇ, ਠੀਕ ਹੈ ਕਿ ਨਹੀਂ? ਵੈਸੇ ਆਪਾਂ ਨੂੰ ਐ ਨਹੀਂ ਭੱਜਣਾ, ਭੱਜ ਜਾਣ ਕੋਈ ਦਿੱਕਤ ਨਹੀਂ, ਬਸ ਬਿੱਲੀ ਬੁੱਲੀ ਨਾ ਖਾ ਜੇ। ਬਾਕੀ ਹੁਣ ਉਡਾਰੀ ਮਾਰ ਕੇ ਬੱਚਾ ਇੱਧਰ ਗਿਆ, ਇੱਧਰ ਵਾਲੀ ਛਤਰੀ ਤੇ ਟੋਰੀ ਵਾਲਾ, ਕਾਲੀ ਟੋਰੀ ਕਰੀਏ ਜਿਹਦੀ, ਸਫੇਦ ਬੱਚਾ ਜਮਾ। ਤੇ ਚੱਲਦੇ ਆਂ ਬਾਬੇ ਯਾਰ ਥੱਲੇ ਤੇ ਗੱਡੀ ਕਢਾ ਲਿਆਉਂਦੇ ਆ ਯਾਰ। ਬੱਚਾ ਅੰਦਰ ਹੀ ਕਰਤਾ ਮੇਰੇ ਵੀਰੋ, ਤੇ ਕਿਉਂ ਰਿਸਕ ਚੱਕਣਾ। ਤੇ ਥੱਲੋਂ ਆਵਾਜ਼ ਆ ਗਈ, ਗੱਡੀ ਕਢਾ ਲਈ। ਹਾਂਜੀ ਮੇਰੇ ਵੀਰੋ, ਚੱਲਦੇ ਆਂ ਜੀ ਹੁਣ ਘਰੇ। ਗੱਡੀ ਕਢਾ ਕਢਾਤੀ ਸੀ ਆਪਾਂ। ਬਾਕੀ ਚਾਚੇ ਦਾ ਵੀ ਗੂਗਲ ਪੇ ਚਲਾਤਾ ਆਪਾਂ ਫੋਨ ਤੇ, ਮੱਥਾ ਮਾਰ ਕੇ, ਕਦੇ ਬਣਾਇਆ ਤਾਂ ਨਹੀਂ ਸੀ ਤੇ ਆਪ ਤੇ ਮੱਥਾ ਮਾਰ ਕੇ ਚਲਾਤਾ, ਚੱਲ ਪਿਆ ਸੀ। ਤੇ ਹੁਣ ਚੱਲਦੇ ਆਂ ਘਰੇ ਯਾਰ, ਤੇ ਬੱਚੇ ਵੀ ਦੇਖਦੇ ਆਂ ਬੈਠੇ ਆ ਕਿ ਨਹੀਂ। ਆਪਾਂ ਨੂੰ ਲਗਭਗ ਡੇਢ ਡੇਢ ਦੋ ਘੰਟਾ ਹੋ ਗਿਆ, ਕੀ ਪਤਾ ਬੱਚੇ ਕਿੱਥੇ ਵਗ ਗਏ ਹੁਣ ਹਨਾ, ਜਾ ਕੇ ਦੇਖਦੇ ਆਂ ਛੇਤੀ। ਹਾਂਜੀ ਪਹੁੰਚ ਗਏ ਹਾਂ ਜੀ ਉੱਤੇ, ਤੇ ਦੇਖੀਏ ਬੱਚੇ ਬੱਚੇ। ਲੋ ਜੀ ਛਤਰੀਆਂ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ, ਕਰੋ ਚੈੱਕ। ਤੇ ਸੈੱਟ ਨੇ ਬੱਚੇ ਮੇਰੇ ਹਿਸਾਬ ਨਾਲ, ਵਧੀਆ ਬੈਠੇ ਆ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਤੇ ਮੈਂ ਤਾਂ ਕਹਿੰਦਾ ਬੈਠੇ ਰਹਿਣ ਦਿੰਨੇ ਆ ਹਨਾ। ਬੱਦਲ ਤਾਂ ਹੈ ਨਹੀਂ ਵੈਸੇ, ਮੀਂਹ ਆਉਣ ਦੇ ਚਾਂਸ ਲੱਗਦੇ ਨਹੀਂ ਮੈਨੂੰ। ਬੱਦਲ ਕੀ ਪਤਾ ਇੱਕਦਮ ਬੱਦਲ ਆ, ਕੀ ਪਤਾ ਆ ਜਾਣ। ਚਲੋ ਆਪਾਂ ਕਿਹੜਾ ਕਿੱਥੇ ਜਾਣਾ ਉਰੀਆਂ, ਦੇਖ ਲਾਂਗੇ ਉਹ ਤਾਂ। ਬਾਕੀ ਬੱਚੇ ਬੱਚੇ ਛੇੜ ਕੇ ਦੇਖਦਾ ਮੈਂ ਯਾਰ, ਨਾਲੇ ਤੁਹਾਨੂੰ ਦਿਖਾਨਾ। ਲੋ ਜੀ ਮੇਰੇ ਵੀਰੋ, ਤੁਹਾਡੇ ਸਾਹਮਣੇ ਬੱਚੇ ਛੇੜੇ ਆ ਤੇ ਇੱਧਰਲੀ ਛਤਰੀ ਤੇ ਵਗ ਗਏ ਸਾਰੇ ਹੀ। ਤੇ ਇੱਧਰੋਂ ਤੇ ਹੁਣ ਉੱਧਰ ਭੇਜ ਦਿੰਨੇ ਆਪਾਂ ਹਨਾ, ਤੇ ਇੱਧਰੋਂ ਛੇੜ ਦਿੰਨੇ ਆ, ਦਿਖਾਉਂਦੇ ਆ ਨਾਲੇ ਤੁਹਾਨੂੰ। ਲੋ ਜੀ ਕਰੋ ਚੈੱਕ। ਤੇ ਇਹ ਚਲੋ ਜੀ, ਰੰਗ ਵੀ ਕਰੋ ਬਾਬਿਓ ਚੈੱਕ, ਠੀਕ ਹੈ ਕਿ ਨਹੀਂ? ਐ ਐ ਐ ਐ ਐ ਬਾਬਿਓ ਬੱਚੇ ਕਿਹੜੇ ਇਸ ਟੈਂਕੀ ਤੇ ਨਹੀਂ ਬਹਿਣਾ। ਐ ਐ ਐ ਐ ਐ ਐ ਐ ਐ ਐ ਆ ਆ। ਲੋ ਜੀ, ਇੱਕ ਬੱਚਾ ਗੇੜੇ ਪਾਈ ਜਾਂਦਾ ਤੁਹਾਡੇ ਸਾਹਮਣੇ, ਆ ਕਰੋ ਚੈੱਕ। ਤੇ ਇਹਨੂੰ ਤਾਰ ਲੈਂਦੇ ਆ, ਪਾਸੇ ਵੀ ਨਾ ਵਗ ਜੇ। ਆ ਗਿਆ ਮੇਰੇ ਵੀਰੋ, ਆ ਆਉਂਦਾ ਗੁਲਾਬੀ ਬਗਲ ਕਰੀ ਸੀ ਜਿਹਦੀ, ਇਹ ਚੜ ਰਿਹਾ, ਇਹਨੂੰ ਤਾਰਦੇ ਆ, ਖੜ ਜਾਓ। ਲੋ ਜੀ ਮੇਰੇ ਮਿੱਤਰੋ, ਉਹ ਦੇਖਿਓ ਕਿੱਥੇ ਬਹਿ ਗਿਆ ਇੱਕ। ਉਹ ਛੋਟਾ ਹੈ ਨਾ, ਤਾਂ ਕਰਕੇ ਯਾਰ ਉੱਡਿਆ ਨਹੀਂ ਜਾਂਦਾ ਉਹ ਤੋਂ। ਤੇ ਆਪਾਂ ਛਤਰੀ ਵਾਲਾ ਧੱਕਾ ਕਰਦੇ ਆ। ਜਿਹੜਾ ਆ ਬੱਚਾ ਉੱਡਿਆ ਸੀ, ਇਹ ਤਾਂ ਇਹਨਾਂ ਤੋਂ ਵੱਡਾ ਤਾਂ ਕਰਕੇ, ਤੇ ਇਹਨੂੰ ਫੜਕਾ ਕੇ ਛਤਰੀ ਤੇ ਬੁਲਾਉਂਦੇ ਆ, ਨਹੀਂ ਤਾਂ ਕੰਮ ਬੜਾ ਹੋ ਜੂਗਾ। ਖੜ ਜਾਓ ਇੱਕ ਮਿੰਟ, ਮੈਂ ਉਹਨੂੰ ਭੜਕਾ ਭੜਕਾ ਬੁਲਾ ਲਾਂ ਤੇ ਫਿਰ ਦਿਖਾਣਾ। ਆਹ ਬੱਚਾ ਉੱਡਿਆ ਸੀ ਬਾਬੇ, ਉਹ ਰੱਤਾ ਰੱਤਾ ਦਾ ਨਹੀਂ, ਲਾਲ ਚੀਨਾ ਕਹਿ ਲਓ। ਵਧੀਆ ਗੇੜੇ ਗੂੜੇ ਪਾਤੇ, ਚਲੋ ਤਾਰ ਲਿਆ ਮੈਂ, ਐਂ ਪੱਕੇ ਹੋ ਜਾਣਗੇ ਛਤਰੀ ਦੇ, ਠੀਕ ਹੈ। ਤੇ ਇਹਨੂੰ ਬੁਲਾ ਲਾਂ ਮੈਂ ਇੱਕ ਮਿੰਟ। ਉਹ ਬੈਠਿਆ ਬਾਬੇ ਬੱਚਾ, ਫੜਕਾਈ ਜਾਂਦਾ। ਬਾਕੀ ਛਤਰੀ ਮੈਂ, ਛਤਰੀ ਭਾਰੀ ਹੈ, ਲੋਹੇ ਵਾਲੀ ਪੈਪਾਂ ਭਾਰੀਆਂ ਬਹੁਤ ਹੈ ਯਾਰ। ਆਇਆ ਅਬ ਤੋਏ ਆਇਆ ਆਇਆ। ਬਾਕੀ ਸਾਰੇ ਬੱਚੇ ਬੈਠੇ ਛਤਰੀਆਂ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਇੱਕੋ ਹੀ ਬੈਠਾ ਬਸ ਉੱਥੇ। ਗੁਲਾਬੀ ਕਾਂਤਰਾ ਤੇ ਕਾਲੀ ਟੋਰੀ ਮੇਰੇ ਹਿਸਾਬ ਨਾਲ। ਇਹਨੂੰ ਬੁਲਾ ਲਾਂ ਯਾਰ ਮੈਂ ਛੇਤੀ ਯਾਰ, ਥੋੜੀ ਦੂਰ ਵਗ ਗਿਆ ਕੰਮ ਟੇਢਾ ਹੋ ਜੂਗਾ, ਤੇ ਆਪਾਂ ਨੂੰ ਵੀ ਨਹੀਂ ਪਤਾ ਵੀ ਕੰਮ ਜਾਣਾ ਪੈ ਜੇ ਕਿੱਥੇ, ਫਿਰ ਇਹ ਇੱਥੇ ਹੀ ਬੈਠਾ ਰਹਿ ਜੂਗਾ ਤੇ ਗਵਾਚ ਜੂਗਾ ਆਪਣੇ ਤੋਂ। ਬਾਬੇ ਉਹ ਬੱਚਾ ਐ ਨਹੀਂ ਆਂਦਾ, ਥੋੜਾ ਆਪਾਂ ਨੂੰ ਡਰਾਉਣਾ ਪਊਗਾ। ਤੇ ਘਰ ਬਣੀ ਵਗ ਗਿਆ ਨਾ, ਕੋਈ ਡਲਾ ਡੁਲੇ ਨਾਲ ਡਰਾ ਦਿੰਨੇ ਆ। ਤੇ ਖੜ ਜਾਓ, ਕਿੱਥੇ ਬੈਠਾ? ਇੱਧਰ ਇੱਧਰਲੀ ਸਾਈਡ ਹੀ ਬੈਠਾ ਆ। ਬੈਠਾ ਬਾਬੇ ਬੱਚਾ, ਆ ਧੌਣ ਜੀ ਦਿਖੀ ਜਾਂਦੀ, ਡਰਾ ਦੀ ਇਹਨੂੰ ਥੋੜਾ ਜਿਹਾ। ਖੜ ਜਾਓ ਖੜ ਜਾਓ, ਡਲਾ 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 ਆਇਆ।
ਭੈਣ ਚੋ ਥੱਲੇ ਵਗ ਗਿਆ ਉਹ ਡਲਾ ਓਏ, ਕਿਤੇ ਸਿਰ 'ਚ ਵੱਜੇ ਕਿਸੇ ਦੇ, ਫਿਰ ਵਗ ਗਿਆ। ਨਿਸ਼ਾਨੀ ਕੱਚੇ ਹੋ ਗਏ ਯਾਰ। ਹੈਂ, ਇਹ ਥੋੜਾ ਖੜ ਜਾਓ ਯਾਰ ਮੈਂ। ਲਓ ਜੀ ਮੇਰੇ ਵੀਰੋ, ਬੱਚਾ ਓਹੋ ਓਹੋ ਸਿੱਧਾ ਹੀ ਹੋਈ ਜਾਂਦਾ। ਆਇਆ ਆਇਆ ਆਇਆ। ਆ ਦੇਖੋ, ਆ ਆਂਦਾ ਮੇਰੇ ਵੀਰੋ ਬੱਚਾ, ਦੋਵੇਂ ਗੁਲਾਬੀ ਕਾਂਤਰਾ, ਕਾਲੀ ਟੋਰੀ, ਤੇ ਫੜਕਾ ਕੇ ਤਾਰਦੇ ਆ ਛੇਤੀ, ਨਹੀਂ ਤਾਂ ਪਾਸੇ ਪੁੱਸੇ ਵਗ ਅਬੇ ਪੰਗਾ ਹੀ ਹੋ ਗਿਆ, ਬੱਚਾ ਉਹ ਜਾ ਕੇ ਬਹਿ ਗਿਆ ਟੈਂਕੀ ਤੇ, ਹੈ ਚੋਬਰ ਦੇ ਘਰ ਦੇ ਸਾਹਮਣੇ ਵਾਲੇ ਘਰ ਤੇ ਬਹਿ ਗਿਆ, ਉਹਨਾਂ ਦੀ ਟੈਂਕੀ ਤੇ ਬਹਿ ਗਿਆ। ਹੁਣ ਹੋ ਗਿਆ ਪੰਗਾ, ਬੱਚਾ ਵਗ ਗਿਆ ਦੂਰ, ਹੈ ਵੀ ਸਭ ਤੋਂ ਛੋਟਾ, ਠੀਕ ਹੈ ਕਿ ਨਹੀਂ? ਤੇ ਬਾਕੀ ਆ ਛਤਰੀ ਇੱਕ ਹੋਰ ਲਾ ਲਈ ਮੈਂ, ਖੜੀ ਕਰ ਲਈ, ਤੇ ਇਹਦੇ ਉੱਤੇ ਬਣਤਾ ਨੀਲਾ ਆਪਣਾ। ਤੇ ਕਰਦੇ ਆ ਕੋਸ਼ਿਸ਼, ਬੱਦਲ ਵੀ ਯਾਰ ਆ ਦੇਖਿਓ ਮੌਸਮ ਚੇਂਜ ਹੀ ਹੋਈ ਜਾਂਦਾ ਮੇਰੇ ਹਿਸਾਬ ਦਾ, ਮੇਰੇ ਹਿਸਾਬ ਨਾਲ ਇੱਕਦਮ। ਤੇ ਛੇਤੀ ਘਰੇ ਆ ਜੇ। ਪਹਿਲਾਂ ਤਾਂ ਆ ਗਿਆ ਸੀ ਵਧੀਆ, ਗੇੜੇ ਮਾਰਨ ਲੱਗ ਗਿਆ ਸੀ ਘਰ ਘਰ ਉੱਤੇ, ਇੱਕਦਮ ਉੱਥੇ ਆ ਕੇ ਬਹਿ ਗਿਆ, ਨੀਵਾਂ ਹੋ ਗਿਆ ਸੀ। ਛੋਟਾ ਹੈ ਨਾ ਬੱਚਾ ਤਾਂ ਕਰਕੇ ਬਾਬਿਓ। ਤੇ ਚਲੋ ਫੜਕਾ ਕੇ ਦੇਖਦੇ ਆ ਹੁਣ ਆਂਦਾ ਕਿ ਨਹੀਂ ਆਂਦਾ। ਬਾਬੇ ਛਤਰੀ ਦਾ ਲਾਤੀ ਇੱਕ ਵਾਰੀ ਮੈਂ, ਤੇ ਮੁੰਡਾ ਬੁਲਾਇਆ ਜਿੱਥੇ ਉੱਥੇ ਨਹੀਂ ਆਪਾਂ ਨੂੰ ਕਈ ਵਾਰੀ ਵੀਡੀਓ ਚ ਲਿਆ ਆਪਾਂ, ਤੇ ਇਕੱਲਾ ਸੀ, ਮੈਂ ਕਿਹਾ ਛਤਰੀ ਫੜਾ ਦੂਗਾ, ਇੱਕ ਵਾਰ ਛਤਰੀ ਉੱਤੇ ਲਾ ਦਾਂਗੇ ਹੈਂ, ਤੇ ਉੱਤੇ ਸੌਖਾ ਬਹਿ ਜੂਗਾ ਬੱਚਾ ਯਾਰ, ਠੀਕ ਹੈ। ਨੀਵੀਂ ਜਗ੍ਹਾ ਤੇ ਕਈ ਵਾਰੀ ਬੈਠਿਆ ਨਹੀਂ ਜਾਂਦਾ, ਉੱਤੇ ਜਮਾਂ ਸਹੀ ਬਹਿ ਜੂਗਾ, ਤਾਂ ਕਰਕੇ ਬੁਲਾਇਆ। ਦੇਖੋ ਆਂਦਾ ਕਿ ਨਹੀਂ ਆਂਦਾ। ਜੇ ਨਾ ਆਇਆ ਬਾਬੇ ਫਿਰ ਆਪਾਂ ਨੂੰ ਆਪ ਲਾਣੀ ਪਊਗੀ, ਠੀਕ ਹੈ। ਤੇ ਜਿੰਮ ਵੀ ਜਾਣਾ ਤੇ ਪੰਗਾ ਹੋ ਗਿਆ ਬੱਚਿਆਂ ਨਾਲ, ਉਹੀ ਹੋ ਗਿਆ ਜੀ। ਜਿਨ੍ਹਾਂ ਦੇ ਉਹ ਸੀ ਉਹ ਤਾਂ ਗਏ ਨਹੀਂ ਹੈਂ। ਮੈਨੂੰ ਤਾਂ ਇਹ ਤੇ ਸੀ ਆ ਜਿਹੜਾ ਲਾਲ ਜੀ ਨੇ ਗੇੜੇ ਪਾਏ ਆ, ਮੈਨੂੰ ਤਾਂ ਇਹ ਸੀ ਵੀ ਬੈਠੂ ਆਏ ਨਹੀਂ ਹਟਦਾ, ਇਹ ਤਾਂ ਸਿੱਧਾ ਛਤਰੀ ਤੇ ਆ ਗਿਆ। ਤੇ ਉਹਨਾਂ ਦਾ ਮੈਨੂੰ ਐ ਸੀ ਵੀ ਕਿਤੇ ਜਾਂਦੇ ਨਹੀਂ, ਉਹ ਵਗ ਗਿਆ। ਚਲੋ ਕੋਈ ਨਹੀਂ, ਛੋਟਾ ਬੱਚਾ ਤਾਂ ਕਰਕੇ ਹੋ ਗਿਆ, ਹੋਰ ਤਾਂ ਕੀ ਹੈ। ਚਲੋ ਦੇਖਦੇ ਆ ਮੁੰਡਾ ਆਈ ਜਾਂਦਾ ਕਿ ਨਹੀਂ, ਨਹੀਂ ਤਾਂ ਫਿਰ ਆਪ ਲਾਉਂਦੇ ਆ ਛਤਰੀ ਆਪ। ਮੇਰੇ ਵੀਰੋ ਜਵਾਕ ਬੁਲਾ ਲਿਆ ਆਪਾਂ ਤੇ ਛਤਰੀ ਮੰਗਵਾਉਣਾ। ਆਰਾਮ ਨਾਲ ਆਰਾਮ ਨਾਲ ਚੱਕ ਲੇਗਾ ਕਿ ਇਹਦਾ ਬੰਨਿਆ ਹੋਇਆ ਹੈ, ਇਹਦਾ ਨਹੀਂ ਉੱਡਦਾ। ਤੂੰ ਦੱਸ ਚੱਕ ਲੈ, ਚੱਕੀ ਨਹੀਂ ਜਾਣੀ ਤੇਰੇ ਤੋਂ, ਡੇਗ ਨਾ ਦੀ। ਲੋ ਜੀ ਬੱਚਾ ਉੱਡਣ ਦਾ ਨਾਮ ਹੀ ਨਹੀਂ ਲਈ ਜਾਂਦਾ ਜੀ, ਠੀਕ ਹੈ ਕਿ ਨਹੀਂ? ਤੇ ਬਾਕੀ ਸਾਰੇ ਬੱਚੇ ਉੱਤੇ ਕਰ ਲਏ, ਉੱਤੇ ਦੋ ਛਤਰੀਆਂ ਮੰਗਾ ਲਈਆਂ ਤੇ ਆ ਪੈਪ ਵਾਲੀ ਵੀ ਮੰਗਾ ਲਈ, ਤੇ ਮੁੰਡੇ ਤੋਂ ਯਾਰ ਛਤਰੀ ਚੱਕੀ ਨਹੀਂ ਜਾਂਦੀ। ਬਾਕੀ ਚੋਬਰ ਨੂੰ ਕਰਿਆ ਮੈਂ ਫੋਨ, ਮੈਂ ਕਿਹਾ ਆ ਯਾਰ ਛੇਤੀ, ਇਹ ਛਤਰੀ ਚੱਕ ਕੇ ਦੇ ਲਾਈਏ, ਲੱਗਦੀ ਨਹੀਂ ਉੱਤੇ ਯਾਰ ਚੱਕ ਕੇ।
ਜੀ। ਕੀ ਸਿਸਟਮ ਹੈ? ਫਰ ਪੂਰੇ ਨੇ ਵੇ ਘੱਟ ਹੈ ਇੱਕ ਕੰਨੀ ਵਾਲਾ ਨਾ ਆਈ ਜਾਂਦਾ। ਲੋ ਜੀ ਮਿੱਤਰੋ, ਇਹਨੂੰ ਵੀ ਡਾ ਡੂ ਦਿੰਨੇ ਆ, ਲੈ ਛੱਡ ਦੇ ਕਰਾਂ ਕਰਾਂ। ਬਾਬੇ ਦਾ ਨਾਮ ਲੈ ਕੇ ਆ ਜੂਗਾ ਘਰੇ। ਉਹ ਆ ਗਿਆ ਤੇ ਇੱਕ ਤਾਂ ਉਹ ਬੈਠਾ।
ਲੈ ਫਿਰ ਮਾਰ ਓਲਾ। ਕਰਦੇ ਆ ਯਾਦ, ਜਾਣਾ ਨੀ ਚਾਹੁੰਦਾ ਨਾ, ਜਾਣਾ ਨਹੀਂ ਚਾਹੁੰਦਾ। ਛੱਡ ਦੇ, ਛੱਡ ਦੇ। ਲੋ ਜੀ ਮਿੱਤਰੋ, ਇਹਦਾ ਸਿਆਣਾ ਹੀ ਬਹੁਤ ਹੈ ਯਾਰ, ਸਿੱਧਾ ਛਤਰੀ ਤੇ ਜਾਂਦਾ ਯਾਰ, ਬਹਿ ਗਿਆ।
ਲਓ ਜੀ, ਇੱਕ ਹੋਰ ਕਬੂਤਰ ਹੋ ਗਿਆ ਗਾਇਬ, ਜਿਹੜਾ ਚੋਬਰ ਨੇ ਦਿਖਾ ਕੇ ਜਿਹੜਾ ਮੈਂ ਛੱਡਿਆ ਸੀ, ਜਿਹੜਾ ਆਪਾਂ ਛਤਰੀ ਤੇ ਬੰਨਿਆ ਹੋਇਆ ਸੀ, ਤੇ ਉਹ ਵੀ ਪਤਾ ਨਹੀਂ ਕਿੱਥੇ ਗਿਆ। ਇੱਕਦਮ ਉੱਤੇ ਚੜਿਆ ਸੀ, ਮੁੜ ਕੇ ਦਿਖਿਆ ਹੀ ਨਹੀਂ ਬਾਬੇ ਉਹ ਕਿੱਥੇ ਗਿਆ। ਬਹਿ ਬੂ ਗਿਆ ਉਹ ਜਾਂ ਤਾਂ ਫਿਰ ਕਦੇ ਕੱਢਿਆ ਹੀ ਨਹੀਂ ਉਹ। ਠੀਕ ਹੈ, ਪਿਛਲੇ ਸਾਲ ਕੱਢਿਆ ਨਹੀਂ, ਬੰਦ ਕਰਤਾ ਸੀ ਆਪਾਂ। ਮੈਂ ਕਿਹਾ ਚੱਲ ਅੱਜ ਛੱਡ ਕੇ ਦੇਖ ਲਈਏ। ਮੈਂ ਕਿਹਾ ਇੰਨਾ ਦਿਨ ਇੰਨੇ ਦਿਨ ਹੋ ਗਏ ਛਤਰੀ ਤੇ ਬੰਦ ਨੂੰ, ਤੇ ਗਿੱਜ ਤਾਂ ਗਿਆ ਹੀ ਹੋਊਗਾ। ਤੇ ਜਦੋਂ ਛੱਡਿਆ ਤੇ ਛੱਡੇ ਤਾਂ ਛਤਰੀ ਤੇ ਬਹਿ ਗਿਆ ਸੀ ਨਾਲ ਦੀ ਨਾਲ, ਤੇ ਮੈਂ ਛਤਰੀ ਭੜਕਾਤੀ ਤੇ ਫਿਰ ਲਾਪਤਾ ਹੋ ਗਿਆ। ਐ ਨਹੀਂ ਪਤਾ ਹੁਣ ਇੱਧਰ ਨੂੰ ਗਿਆ ਕਿ ਉੱਧਰ ਨੂੰ ਗਿਆ। ਠੀਕ ਹੈ, ਕੀ ਉਹਦਾ ਉੱਤੇ ਹੋਵੇ ਕੋਈ ਆ ਜਾਨਵਰ ਦਾ ਕੀ ਪਤਾ ਯਾਰ, ਵੈਸੇ ਤਾਂ ਆ ਜਾਣਾ ਚਾਹੀਦਾ ਉਹਨੂੰ। ਚਲੋ ਦੇਖਦੇ ਹਾਂ ਕੀ ਬਣਦਾ ਆ ਗਿਆ। ਠੀਕ ਹੈ, ਜੇ ਨਾ ਆਇਆ ਫਿਰ ਵੀ ਠੀਕ ਹੈ, ਠੱਲ ਪਾਈ ਹੋਈ ਆਪਣੀ, ਰੰਗ ਉੱਤੇ ਕੋਈ ਹੈ ਨਹੀਂ ਤਾਂ ਕਰਕੇ। ਬਾਕੀ ਬੱਚਾ ਉਹ ਉੱਥੇ ਹੀ ਬੈਠਾ ਹੈ। ਮੇਰੇ ਵੀਰੋ, ਆ ਗਿਆ ਜੀ ਘਰੇ, ਤੇ ਦੁਕਾਨ ਤੇ ਵਗ ਗਏ ਸੀ ਯਾਰ। ਠੀਕ ਹੈ ਕਿ ਨਹੀਂ, ਫੋਨ ਆ ਗਿਆ ਸੀ। ਤੇ ਜਿਹੜਾ ਇੱਕ ਬੱਚਾ ਬੈਠਾ ਸੀ ਪਾਸੇ ਆਪਣੇ, ਉਹ ਤਾਂ ਤਾਰ ਲਿਆ ਸੀ ਚੋਬਰ ਹੋਰਾਂ ਨੇ। ਠੀਕ ਹੈ ਕਿ ਨਹੀਂ? ਜਿਹੜਾ ਵੱਡਾ ਕਬੂਤਰ ਆਪਾਂ ਜਿਹੜਾ ਆਪ ਉੜਦਾ ਤੀਰ ਲਿਆ ਲਾ ਲਓ ਤੇ ਕੁਛ ਹੀ ਲਾ ਲਓ, ਠੀਕ ਹੈ, ਜਿਹੜਾ ਕਬੂਤਰ ਆਪਾਂ ਆਪ ਛੱਡਿਆ ਸੀ, ਜਿਹੜਾ ਛਤਰੀ ਤੇ ਬੰਨ੍ਹਦੇ ਸੀ, ਉਹ ਮੁੜ ਕੇ ਦਿਖਿਆ ਨਹੀਂ ਬਾਬਿਓ, ਤੇ ਉਹ ਦਿਖਿਆ ਨਹੀਂ। ਕੋਈ ਨਹੀਂ, ਸਵੇਰੇ ਦੇਖਦੇ ਹਾਂ ਕਿ ਪਤਾ ਸਵੇਰ ਨੂੰ ਆ ਜੇ। ਉਹ ਪਿਛਲੇ ਐਤਕੀ ਸਾਲ ਕੱਢਿਆ ਨਹੀਂ ਸੀ ਯਾਰ ਕਦੇ, ਨਾ ਉਡਾ ਕੇ ਦੇਖਿਆ, ਤਾਂ ਕਰਕੇ ਯਾਰ ਉਹ ਜਾਂ ਭੱਜ ਭੁੱਜ ਗਿਆ ਹੋਊਗਾ ਸੌ ਪਰਸੈਂਟ, ਨਹੀਂ ਤਾਂ ਫਿਰ ਸਵੇਰੇ ਆਉਣਾ ਆ ਜੂਗਾ। ਬਾਕੀ ਖੁੱਡੇ ਖੋਲ ਕੇ ਬੱਚੇ ਦੇਖਦੇ ਹਾਂ ਆਪਾਂ ਸੈੱਟ ਨੇ ਕਿ ਨਹੀਂ। ਆ ਬੈਠਾ ਜਿਹੜਾ ਟੈਂਕੀ ਤੇ ਬੈਠਿਆ ਸੀ ਮੇਰੇ ਵੀਰੋ ਜੀ, ਮੇਰੇ ਵੀਰੋ ਆਹ ਬੱਚਾ ਸੀ, ਠੀਕ ਹੈ ਕਿ ਨਹੀਂ? ਤੇ ਉਹ ਬੱਚਾ ਉਹਨੂੰ ਐਵੇਂ ਮੈਂ ਫੀਡ ਕਰੀ ਜਾਂਦਾ, ਤੇ ਦੇਖੀ ਕਿਵੇਂ ਕਰਦਾ। ਚੁਗ ਲੈ ਬੇਟੇ, ਚੁਗ ਲੈ, ਇੰਨੇ ਦਾਣੇ ਪਏ ਆ ਥੱਲੇ। ਤੇ ਦੋਵੇਂ ਗੁਲਾਬੀ ਕਾਂਤਰਾ, ਕਾਲੀ ਡੋਰੀ ਮੇਰੇ ਵੀਰੋ, ਉਹ ਛੱਡਤਾ। ਤੇ ਮੈਂ ਚੈੱਕ ਕਰਨਾ ਇਹਨਾਂ ਨੇ ਖਾਧਾ ਕਿ ਨਹੀਂ ਖਾਧਾ ਕੁਛ, ਤੇ ਪਾਣੀ ਪੂਣੀ ਦੇ ਦਾਂਗੇ। ਨਾ ਨਾ, ਕਿਉਂ ਲੜਦੇ ਹੋ ਜੀ ਮੇਰੇ ਵੀਰੋ? ਪਹਿਲਾਂ ਨਾਲੋਂ ਬੱਚੇ ਦੀ ਕੰਡੀਸ਼ਨ ਠੀਕ ਹੈ ਤੇ ਵਧੀਆ ਪਹਿਲਾਂ ਨਾਲੋਂ। ਚਲੋ ਕੋਈ ਨਹੀਂ, ਹੋ ਜੂਗਾ ਸੈੱਟ ਯਾਰ, ਐਡੀ ਵੀ ਨਹੀਂ ਕਹਾਣੀ ਕੋਈ। ਬਾਕੀ ਆ ਪਾਣੀ ਵੀ ਨਹੀਂ ਕੱਢਿਆ ਉਹਨਾਂ ਨੇ, ਚਲੋ ਮੈਂ ਕੱਢ ਦੂੰਗਾ। ਤੇ ਬੱਚਿਆਂ ਨੂੰ ਦੇ ਦਈਏ ਪਾਣੀ ਥੋੜਾ ਥੋੜਾ, ਪਾਣੀ ਨਹੀਂ ਪੀਤਾ ਉਹਨਾਂ ਨੇ, ਪਾਣੀ ਜ਼ਰੂਰੀ ਹੈ, ਪਾਣੀ ਦੇ ਦਿੰਦੇ ਆ। ਦੇਖ ਲਓ, ਇਹ ਵੀ ਨਹੀਂ ਬੰਦ ਕਰਿਆ ਉਹਨਾਂ ਨੇ, ਉਦੋਂ ਦਾ ਖੁੱਲਾ ਪਿਆ।
ਲੈ ਬੰਦ ਹੀ ਨਹੀਂ ਹੁੰਦਾ ਬਾਬਿਓ, ਤੇ ਸਵੇਰੇ ਹੀ ਕਰਾਂਗੇ, ਕੋਈ ਨਹੀਂ, ਖੁੱਲਾ ਰਹਿਣ ਦੇ। ਕੰਬਲ ਕੁੰਬਲ ਕੱਢ ਕੇ ਸੈਟਿੰਗ ਕਰਦੇ ਹਾਂ ਕਮਰੇ ਦੀ ਵੀ। ਤੇ ਵੈਸੇ ਓਕੇ ਆ, ਪਾਣੀ ਪੂਣੀ ਦੇਤਾ ਸੀ ਬੱਚਿਆਂ ਨੂੰ, ਓਕੇ ਕਰਤੇ। ਵੈਸੇ ਹੁਣ ਤਾਲੇ ਤੁਲੇ ਲਾ ਦਈਏ। ਬਸ ਮੈਂ ਤਾਂ ਸਿੱਧਾ ਦੁਕਾਨ ਤੋਂ ਆ ਕੇ ਨਾ ਤਾਂ ਮੈਂ ਸ਼ਾਮ ਜੀ ਨੂੰ ਲਿਆ ਸੀ, ਫਿਰ ਮੈਂ ਕੱਪੜੇ ਚੇਂਜ ਕਰਕੇ ਉੱਤੇ ਹੀ ਆ ਗਿਆ ਸਿੱਧੇ, ਲਿਬੜੇ ਹੋਏ ਸੀ। ਤੇ ਬਾਕੀ ਆ ਵੀ ਲਿਬੜ ਗਏ ਕਿਉਂਕਿ ਬੱਚਿਆਂ ਨੂੰ ਪਾਣੀ ਦਿੱਤਾ ਉੱਤੇ। ਚਲ ਕੋਈ ਨਹੀਂ, ਉਹਦਾ ਓਕੇ ਬਾਬੇ। ਵੈਸੇ ਮਿਲਦੇ ਆ ਫਿਰ ਕੱਲ, ਠੀਕ ਹੈ ਕਿ ਨਹੀਂ? ਤੇ ਕੱਲ ਵੀ ਦੇਖਦੇ ਆ, ਅੱਜ ਗੇੜੇ ਗੂੜੇ ਵਧੀਆ ਪਾਏ ਤੇ ਜਿਹੜਾ ਬੱਚਾ ਬੈਠਿਆ ਉਹਨੂੰ ਥੋੜਾ ਜਿਹਾ ਉਹਦੀ ਨਿਗਾਹ ਰੱਖਿਆ ਕਰਾਂਗੇ, ਉਹਨੂੰ ਲਾਉਂਦੇ ਹਾਂ ਪੱਕਾ ਛਤਰੀ ਤੇ, ਠੀਕ ਹੈ। ਮਿਲਦੇ ਆ ਫਿਰ ਕੱਲ ਆਪਾਂ।